ਦੋਸਤੋ, ਕੀ ਤੁਸੀਂ ਜਾਣਦੇ ਹੋ ਹਵਾਈ ਜਹਾਜ਼ ਸਿਰਫ 40,000 ਫਿੱਟ ਦੀ ਉਚਾਈ ਤੱਕ ਹੀ ਕਿਉਂ ਉੱਡਦਾ ਹੈ? ਅਸੀਂ ਕਦੇ ਸੋਚਿਆ ਨਹੀਂ ਕਿ ਕਿਉਂ ਉੱਡਦਾ ਹੈ, ਪਰ ਇਸ ਪਿੱਛੇ ਕਈ ਸਾਰੇ ਬਹੁਤ ਵੱਡੇ ਵੱਡੇ ਕਾਰਨ ਹੈ ਜੋ ਕਿ ਸਾਡੇ ਵਾਸਤੇ ਜਾਣਨਾ ਵੀ ਬੇਹੱਦ ਹੀ ਜ਼ਰੂਰੀ ਹੈ। ਤੇ ਅੱਜ ਦੀ ਇਸ ਖਾਸ ਵੀਡੀਓ ਦੇ ਵਿੱਚ ਤੁਹਾਨੂੰ ਸਾਰੇ ਕਾਰਨ ਦੱਸਾਂਗੇ ਕਿੰਨਾ ਕਰਕੇ ਹਵਾਈ ਜਹਾਜ਼ ਜ਼ਿਆਦਾ ਉੱਪਰ ਨਹੀਂ ਉੱਡਦਾ ਤੇ ਕਿੰਨਾ ਕਾਰਨਾਂ ਕਰਕੇ ਹਵਾਈ ਜਹਾਜ਼ ਜਿਹੜਾ ਜ਼ਿਆਦਾ ਨੀਚੇ ਨਹੀਂ ਉੱਡਦਾ। ਪੂਰੀ ਵੀਡੀਓ ਦੇ ਵਿੱਚ ਪੂਰੀ ਗੱਲਬਾਤ ਕਰਾਂਗੇ, ਪਰ ਉਸ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਦੇ ਉੱਪਰ ਨਵੇਂ ਆਏ ਹੋ ਤੇ ਅਜੇ ਤੱਕ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਹਿਲਾਂ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਨਾਲ ਹੀ ਬੈਲ ਆਈਕਨ ਨੂੰ ਵੀ ਜ਼ਰੂਰ ਦਬਾ ਦਿਓ ਤਾਂ ਜੋ ਸਾਡੇ ਦੁਆਰਾ ਪੋਸਟ ਕੀਤੀ ਜਾ ਰਹੀ ਹਰ ਇੱਕ ਨਵੀਂ ਤਾਜ਼ੀ ਵੀਡੀਓ ਦੀ ਨੋਟੀਫਿਕੇਸ਼ਨ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਤਾਂ ਗੱਲ ਕਰ ਰਹੇ ਸੀ ਹਵਾਈ ਜਹਾਜ਼ ਦੀ ਉਚਾਈ ਦੇ ਬਾਰੇ। ਦਰਅਸਲ ਹਵਾਈ ਜਹਾਜ਼ ਨੂੰ 40,000 ਫਿੱਟ ਤੋਂ ਉੱਪਰ ਨਹੀਂ ਉਡਾਇਆ ਜਾ ਸਕਦਾ। ਇਸ ਪਿੱਛੇ ਇੱਕ ਬਹੁਤ ਵੱਡਾ ਕਾਰਨ ਹੈ, ਆਓ ਤੁਹਾਨੂੰ ਵਿਸਤਾਰ ਦੇ ਵਿੱਚ ਦੱਸਦੇ ਹਾਂ। ਦਰਅਸਲ ਹਵਾਈ ਜਹਾਜ਼ ਨੂੰ ਸਿਰਫ 40,000 ਫਿੱਟ ਦੀ ਉਚਾਈ ਤੱਕ ਹੀ ਉਡਾਇਆ ਜਾ ਸਕਦਾ ਹੈ, ਜਦ ਕਿ ਇਹ ਹੋਰ ਵੀ ਉੱਪਰ ਉੱਡ ਸਕਦਾ ਹੈ, ਪਰ ਇਸ ਨੂੰ